ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਾਜਵਿੰਦਰ ਸਿੰਘ ਹੈ ਜੀ। ਮੈਂ ਪਿੰਡ ਕਿਸ਼ਨ ਸਿੰਘ ਵਾਲੇ ਤੋਂ ਸਰਪੰਚ ਹਾਂ ਜੀ। ਤੇ ਜੀ ਪਿਛਲੇ ਦਿਨ ਹੀ ਨਾ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਬੜੀ ਵਾਇਰਲ ਹੋਣ ਡਈ ਆ ਪਿੰਡ ਕਿਸ਼ਨ ਸਿੰਘ ਵਾਲੇ ਤੋਂ ਦੋ ਲੜਕੀਆਂ ਦੀ, ਜੋ ਕਿ ਸਰਾਸਰ ਝੂਠ ਹੈ ਜੀ। ਇਹ ਜਿਹੜੇ ਪਰਿਵਾਰ ਆ ਜੀ, ਇਹ ਸ਼ੁਰੂ ਤੋਂ ਨਾ ਕਰੀਬ ਸ਼ੁਰੂ ਤੋਂ ਇਹ ਮਤਲਬ 2 ਨੰਬਰ ਦਾ ਕੰਮ ਕਰਦੇ, ਨਸ਼ੇ ਦਾ ਵਪਾਰ ਕਰਦੇ ਆ ਜੀ। ਇਹਨਾਂ ਦਾ ਭਰਾ ਗੈਂਗਸਟਰ ਟਾਈਪ ਆ ਜੀ। ਉਹ ਆਏ ਦਿਨ ਹੀ ਪਿੰਡ ਵਿੱਚ ਹੁੱਲੜਬਾਜ਼ੀ ਕਰਦਾ, ਪਿੰਡ ਦਾ ਮਾਹੌਲ ਖਰਾਬ ਕਰਦਾ ਜੀ। ਇਹ ਮਸਲਾ ਜੀ ਕੁੜੀ ਛੇੜਛਾੜ ਤੋਂ ਹੋਇਆ ਜੀ। ਜਿਹੜੀ ਕੁੜੀ ਦੀ ਛੇੜਛਾੜ ਆ, ਇਹਨਾਂ ਮੁੰਡਿਆਂ ਦੁਆਰਾ ਕੀਤੀ ਗਈ ਆ ਤੇ ਛੇੜਛਾੜ ਕਰਨ ਤੋਂ ਬਾਅਦ ਜੇ ਉਹਨਾਂ ਨੇ ਵਿਰੋਧ ਕੀਤਾ ਤੇ ਉਹਨਾਂ ਦੇ ਕਰੀਬ 10 ਤੋਂ 15 ਘਰਾਂ ਨੂੰ ਢਾਉਣ ਦੀ ਕੋਸ਼ਿਸ਼ ਕੀਤੀ ਗਈ ਆ ਜੀ। ਉਹਨਾਂ ਦਾ ਸਾਰੇ ਸਮਾਨ ਨੂੰ A ਤੋਂ Z ਲੈ ਕੇ ਸਾਰੇ ਸਮਾਨ ਨੂੰ ਅੱਗ ਲਾ ਦਿੱਤੀ ਗਈ ਹੈ। ਜਾਣੀ ਕਿ ਜਿਹੜਾ ਫੱਤੂ ਢੀਂਗੇ ਥਾਣੇ ਆ ਜੀ, ਮੁਕੱਦਮਾ ਦਰਜ ਵੀ ਆਪਣੇ ਇਹਨਾਂ ਤੇ ਵੀ ਹੋ ਗਿਆ ਜੀ, ਆਪਣੇ ਗੈਂਗਸਟਰਾਂ ਤੇ ਵੀ ਹੋ ਗਿਆ ਤੇ ਬਟ ਜਿਹੜਾ ਪਿੰਡ ਵਾਸੀ ਆ, ਨਿਰਦੋਸ਼ ਆ, ਉਹਨਾਂ ਤੇ ਵੀ ਹੀ 16 ਬੰਦਿਆਂ ਤੇ ਮੁਕੱਦਮਾ ਦਰਜ ਹੋ ਗਿਆ। ਜਦ ਕਿ ਇੱਕ ਸਰਕਾਰ ਦੇ ਆਪੋਜੀਟ ਪਾਰਟੀ ਆ ਜੀ ਜਿਹੜੀ ਪਿੰਡ ਦੇ ਵਿੱਚ, ਉਹ ਨਾ ਇਹਨਾਂ ਕੋਲ ਨਸ਼ੇ ਦਾ ਧੰਦਾ ਕਰਵਾਉਂਦੀ ਆ ਜੀ, ਇਹਨਾਂ ਨੂੰ ਮਤਲਬ ਸਹਿ ਦਿੰਦੀ ਆ ਜੀ, ਉਹਨਾਂ ਦੀ ਸਹਿ ਤੇ ਹੀ ਇਹ ਨਸ਼ਾ ਵੇਚਦੇ ਆ, ਆਏ ਦਿਨ ਚੋਰੀਆਂ ਕਰਦੇ ਆ, ਲੋਕਾਂ ਦੇ ਮਤਲਬ ਹੁੱਲੜਬਾਜ਼ੀ ਕਰਕੇ ਤੇ ਮਾਹੌਲ ਖਰਾਬ ਕਰਦੇ ਆ ਜੀ ਪਿੰਡ ਦਾ ਜੀ। ਤੇ ਇਹੋ ਹੀ ਆ ਸਾਡੀ ਸਰਕਾਰ ਨੂੰ ਅਪੀਲ ਆ ਵੀ ਇਹਨਾਂ ਜਿਹੜੇ ਸ਼ਰਾਰਤੀ ਅਨਸਰ ਆ, ਜਿਹੜੇ ਆ ਨਸ਼ੇ ਨੂੰ ਸਹਿ ਦਿੰਦੇ ਆ, ਉਹਨਾਂ ਤੇ ਵਿਰੁੱਧ ਕਾਰਵਾਈ ਹੋਣੀ ਚਾਹੀਦੀ ਆ। ਤੇ ਜਿਹੜੀ ਮੁਕੱਦਮੇ ਆ, ਇਹ ਨਿਰਪੱਖ ਜਾਂਚ ਕਰਕੇ ਤੇ ਜਿਹੜਾ ਨਜਾਇਜ਼ ਬੰਦੇ ਆ, ਮੌਜੂਦਾ ਇੱਕ ਮੈਂਬਰ ਪੰਚਾਇਤ ਤੇ ਵੀ ਮੁਕੱਦਮਾ ਦਰਜ ਹੋਇਆ ਵਾ, ਉਹਨਾਂ ਨੂੰ ਮਤਲਬ ਜਾਂਚ ਕਰਕੇ ਖਾਰਜ ਕੀਤਾ ਜਾਣਾ ਚਾਹੀਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਸੰਨੀ ਰਤੜਾ ਹੈ ਤੇ ਮੈਂ ਆਮ ਆਦਮੀ ਪਾਰਟੀ ਤੋਂ ਬਲਾਕ ਪ੍ਰਧਾਨ ਹਾਂ। ਜਿੱਦਾਂ ਕਿ ਤੁਸੀਂ ਦੇਖਦੇ ਪਏ ਸੀ ਕਿ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਕਿਸ਼ਨ ਸਿੰਘ ਵਾਲੇ ਦੀ। ਉਸ ਵੀਡੀਓ ਦੇ ਵਿੱਚ ਦੇਖ ਕੇ ਤੇ ਇਦਾਂ ਲੱਗਦਾ ਕਿ ਜਿੱਦਾਂ ਕੁੜੀਆਂ ਦੇ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ ਵਾ, ਪਰ ਜਦੋਂ ਅਸੀਂ ਉਹਦੀ ਅਸਲੀ ਗਹਿਰਾਈ ਤੱਕ ਗਏ ਤਾਂ ਫਿਰ ਸਾਨੂੰ ਪਤਾ ਲੱਗਾ ਕਿ ਇਹ ਜਿਹੜੀਆਂ ਲੜਕੀਆਂ ਵਾ, ਇਹਨਾਂ ਦਾ ਬ੍ਰਦਰ ਇੱਕ ਗੈਂਗਸਟਰ ਆ, ਉਹਦੇ ਉੱਤੇ ਘੱਟੋ ਘੱਟ 7 ਤੋਂ 8 ਮੁਕੱਦਮੇ ਦਰਜ ਨੇ। ਉਸ ਤੋਂ ਬਾਅਦ ਉਹਨਾਂ ਦੇ ਨਾਲ ਜਿਹੜੇ ਹੋਰ ਵੀ ਮੁੰਡੇ ਹੈਗੇ ਸੀਗੇ ਗੈਂਗਸਟਰ ਸਾਡੇ ਸਾਰੇ ਹੈਗੇ ਸੀ, ਉਹਨਾਂ ਦੇ ਉੱਤੇ ਮੁਕੱਦਮੇ ਦਰਜ ਆ। ਔਰ ਇਹ ਰੋ ਕੇ ਕਹਿ ਰਹੀਆਂ ਸੀਗੀਆਂ ਕਿ ਸਾਡੀ ਸਰਕਾਰ ਨੇ ਸੁਣਵਾਈ ਨਹੀਂ ਕੀਤੀ, ਸਾਨੂੰ ਨਾ ਸਰਪੰਚ ਖਰਾਬ ਕਰ ਰਿਹਾ ਹੈ। ਜਦ ਕਿ ਮੌਜੂਦਾ ਸਰਕਾਰ ਦੇ ਵਿੱਚ ਅਸੀਂ ਖੁਦ ਇਹ ਕਹਿ ਰਹੇ ਕਿ ਅਸੀਂ ਨਸ਼ਿਆਂ ਦੇ ਬਿਲਕੁਲ ਖਿਲਾਫ ਹਾਂ। ਇਹ ਕੰਮ ਕਰਦੀਆਂ ਵਾ। ਪਿੰਡ ਦੇ ਖੁਦ ਸਰਪੰਚ ਨੇ ਸਾਨੂੰ ਇਹ ਗੱਲ ਦੱਸੀ, ਜਦੋਂ ਅਸੀਂ ਚੈੱਕ ਕਰਨ ਗਏ ਤੇ ਅੱਗੋਂ ਰੋ ਕੇ ਕਹਿ ਰਹੇ ਕਿ ਨਹੀਂ ਜੀ, ਸਾਡੇ ਨਾਲ ਇਦਾਂ ਹੋਇਆ ਵਾ। ਪਰ ਜੇ ਅਸਲ ਕਾਰਨ ਦੇਖਿਆ ਜਾਵੇ ਤੇ ਇਹ ਜਿਹੜਾ ਲੜਕੀ ਨੂੰ ਛੇੜਛਾੜੀ ਕਰਕੇ ਮਸਲਾ ਭਖਿਆ ਸੀਗਾ, ਉਹਦੇ ਕਰਕੇ ਹੀ ਵਿਵਾਦ ਇੰਨਾ ਵਧਿਆ। ਔਰ ਪੁਲਿਸ ਪ੍ਰਸ਼ਾਸਨ ਨੇ ਪੂਰੇ 17 ਬੰਦਿਆਂ ਤੇ ਜਿਹੜਾ ਸੀਗਾ ਸਰਪੰਚ ਧਿਰ ਦੇ ਬੰਦੇ ਸੀਗੇ, ਉਹਨਾਂ ਤੇ ਪਰਚਾ ਕੀਤਾ ਹੈ ਤੇ 12 ਬੰਦੇ ਜਿਹੜੇ ਦੂਜਿਆਂ ਤੇ ਪਰਚਾ ਕੀਤਾ ਹੈ। ਇਹ ਮੁੰਡੇ ਜਿਹੜੇ ਆਉਂਦੇ ਆ, ਰੋਜ਼ ਲੁੱਟਾਂ ਖੋਹਾਂ ਕਰਦੇ ਆ, ਲੜਾਈਆਂ ਝਗੜਾ ਕਰਦੇ ਆ, ਇਸ ਕਰਕੇ ਮਾਹੌਲ ਨੂੰ ਖਰਾਬ ਕਰਦੇ ਆ।
ਤੇ ਅਸੀਂ ਅੱਜ ਤਾਂ ਕਰਕੇ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਜਿਹੜੀ ਇਹ ਵੀਡੀਓ ਆ, ਵੀਡੀਓ ਦੀ ਜਿਹੜੀ ਅਸਲੀਅਤ ਆ, ਹਰ ਇੱਕ ਨੂੰ ਦੇਖਣਾ ਚਾਹੀਦਾ ਕਿ ਇੱਕ ਪੱਖ ਨਾ ਦੇਖੋ, ਤੁਸੀਂ ਦੂਜਾ ਪੱਖ ਵੀ ਆਣ ਕੇ ਪਿੰਡ ਦੇ ਵਿੱਚ ਦੇਖੋ। ਔਰ ਉਹ ਦੂਜਾ ਪੱਖ ਦੱਸਣ ਵਾਸਤੇ ਹੀ ਅੱਜ ਤੁਹਾਨੂੰ ਅਸੀਂ ਸਰਪੰਚ ਸਾਹਿਬ ਅਸੀਂ ਨਾਲ ਲੈ ਕੇ ਆਏ ਹਾਂ। ਸਾਡੇ ਕੋਲ ਸਾਰੀਆਂ FIR ਦੀ ਕਾਪੀਆਂ ਹੈਗੀਆਂ ਵਾ, ਅਸੀਂ ਇਕੱਲੀ ਇਕੱਲੀ ਚੀਜ਼ ਦਿਖਾ ਸਕਦੇ ਹਾਂ ਜੀ ਉਹਦੇ ਬਾਰੇ ਤੁਹਾਨੂੰ।
ਬੇਟੇ, ਕੀ ਨਾਮ ਤੁਹਾਡਾ?
ਮੇਰਾ ਨਾਮ ਨਵਦੀਪ ਕੌਰ ਹੈ ਜੀ।
ਇਹ ਤੁਹਾਡਾ ਘਰ ਹੈ ਜਿੱਥੇ ਤੁਹਾਡਾ?
ਇਹ ਸਾਡਾ ਘਰ ਹੈ ਜੀ।
ਇਹ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਜੀ 3:30, 4 ਵਜੇ ਦੀ ਘਟਨਾ। ਅਸੀਂ ਇੱਥੇ ਸੁੱਤੇ ਪਏ ਸੀ ਸਾਰੇ, ਸਾਡਾ ਗੇਟ ਭੰਨਣ ਲੱਗੇ, ਫਿਰ ਅਸੀਂ ਕੋਠੋ ਕੋਠੀ ਹੋਏ ਆ। ਉਹਨਾਂ ਨੇ ਸਾਡੀ ਮਾਤਾ ਨੂੰ ਫੜ ਲਿਆ ਵਾ। ਸਾਡੀ ਹਿੰਮਤ ਨਹੀਂ, ਉਹਨਾਂ ਕੋਲ ਵੱਡੀਆਂ ਵੱਡੀਆਂ ਦਾਤਰ, ਕਿਰਪਾਨਾਂ, ਕੁੜੀਆਂ ਨੇ ਏਦਾਂ ਦਮਾਸੇ ਬੰਨੇ ਹੋਏ ਸੀਗੇ, ਕੁੜੀਆਂ ਤੋਂ ਦਾਤਰ ਵੱਡੇ ਵੱਡੇ ਸੀ। ਸਾਡੀ ਹਿੰਮਤ ਨਹੀਂ ਹੋਈ, ਉਹ ਕਹਿੰਦੇ ਜੇ ਕੁੜੀਆਂ ਹੀ ਅਸੀਂ ਚੱਕ ਕੇ ਲੈ ਜਾਣੀਆਂ ਵਾ। ਸਾਡਾ ਪਿਤਾ ਸਿਰ ਤੇ ਨਹੀਂ ਹੈਗਾ। ਅਸੀਂ ਆਪਣੇ ਵੀਰ ਨੂੰ ਬੇਦਖਲ ਕੀਤਾ ਹੋਇਆ, ਸਾਨੂੰ ਉਹਨਾਂ ਸਾਲ ਹੀ ਹੋ ਗਿਆ ਬੇਦਖਲ ਕੀਤੇ ਨੂੰ। ਸਾਡੇ ਕੋਲ ਪ੍ਰੂਫ ਸਾਰੇ। ਸਾਡਾ ਸਰਪੰਚ ਸਾਡੀ ਮਦਦ ਨਹੀਂ ਕਰਦਾ। ਪੁਲਿਸ ਨੂੰ ਹੀ ਸਵੇਰ ਦੀ 112 ਨੰਬਰ ਤੇ ਫੋਨ ਕੀਤਾ, ਪੁਲਿਸ ਨਹੀਂ ਆਈ ਸਾਡੇ।
ਇਹ ਜਦੋਂ ਇਹ ਘਟਨਾ ਵਾਪਰੀ ਆ, ਕਿੰਨੇ ਕੁ ਵਜੇ ਦੀ ਇਹ ਹੈਗੀ ਆ ਟਾਈਮ?
ਇਹ 4:30 ਵਜੇ ਜੀ।
ਤੇ ਤੁਸੀਂ ਫਿਰ ਤੁਰੰਤ ਪੁਲਿਸ ਨੂੰ ਸੂਚਨਾ ਦਿੱਤੀ?
ਹਾਂਜੀ। ਅਸੀਂ ਡਰ ਦੇ ਮਾਰੇ ਪਹਿਲਾਂ ਤਾਂ ਸਾਰੇ ਭੱਜੇ ਆ, ਭੱਜਦੇ ਭੱਜਦੇ ਸਾਨੂੰ 7 ਵੱਜ ਗਏ। ਮੈਂ ਕਰੈਕਟ ਨਹੀਂ ਆਈ ਪੁਲਿਸ ਜੀ।
ਪੁਲਿਸ ਮੌਕੇ ਤੇ ਆ ਗਈ? ਹੁਣ ਆਈ ਆ ਹਜੇ ਤਾਈਂ?
ਹਜੇ ਤੱਕ ਨਹੀਂ ਪੁਲਿਸ ਆਈ।